ਸੱਚਾ ਜੀ ਡੀ ਵੀ ਜੀ ਪੰਜਾਬੀ ਟਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇਵੇ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੋਸਤੋ ਤੁਹਾਨੂੰ ਦੱਈਏ ਕਿ ਹੁਣ ਪੰਜਾਬ 'ਚ ਰਹਿੰਦੇ ਹੋਏ ਨੌਨ ਪੰਜਾਬੀਆਂ ਦੇ ਉੱਤੇ ਸਰਕਾਰ ਕੱਸੇਗੀ ਸਿਕੰਜਾ ਤੁਹਾਨੂੰ ਦੱਈਏ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਪ੍ਰਵਾਸੀਆਂ ਦੇ ਉੱਤੇ ਹੁਣ ਸਿਕੰਜਾ ਕੱਸਣ ਦੀ ਤਿਆਰੀਆਂ ਹੋ ਸਕਦੀਆਂ ਨੇ ਕਿਉਂਕਿ ਇਸ ਦੇ ਉੱਤੇ ਜਿਹੜਾ ਆ ਇੱਕ ਵੱਡਾ ਬਿਆਨ ਸੁਖਪਾਲ ਸਿੰਘ ਖੈਰਾ ਨੇ ਦੇ ਦਿੱਤਾ ਆ ਉਹ ਬਿਆਨ ਕੀ ਏ ਉਹਨਾਂ ਨੇ ਕੀ ਕਿਹਾ ਆ ਪ੍ਰਵਾਸੀਆਂ ਨੂੰ ਲੈ ਕੇ ਨਾਲ ਦੀ ਨਾਲ ਉਹਨਾਂ ਨੇ ਵੀ ਕਿਹਾ ਕਿ ਸਾਡੇ ਪੰਜਾਬੀਆਂ ਨੂੰ ਅਮਰੀਕਾ ਜਾਂ ਕੈਨੇਡਾ ਵਰਗੇ ਦੇਸ਼ਾਂ ਤੋਂ ਰਿਪੋਰਟ ਕੀਤਾ ਜਾ ਰਿਹਾ ਤੇ ਉੱਧਰ ਜਿਹੜਾ ਆ ਸਾਡੇ ਪੰਜਾਬੀ ਐ ਤੇ ਪਾਬੰਦੀ ਲੱਗ ਗਈ ਏ ਤੇ ਪੰਜਾਬੀਆਂ ਨੂੰ ਹੁਣ ਇੱਥੇ ਹੀ ਕਾਰੋਬਾਰ ਤੇ ਇੱਥੇ ਹੀ ਮਜ਼ਬੂਤ ਕਰਨ ਦੇ ਲਈ ਪ੍ਰਵਾਸੀਆਂ ਨੂੰ ਜਿਹੜਾ ਆ ਉਹ ਜਿਹੜਾ ਆ ਰੋਕ ਲਗਾਉਣੀ ਹੋਏਗੀ ਪੰਜਾਬ 'ਚ ਨੌਨ ਪੰਜਾਬੀਆਂ ਨੂੰ ਜਿਹੜੀ ਏ ਉਹ ਰੋਕ ਲਗਾ ਕੇ ਤੇ ਪੰਜਾਬੀਆਂ ਦੇ ਹੱਥ ਪੱਕੇ ਕਰਨੇ ਪੈਣਗੇ ਆਓ ਸੁਣਦੇ ਆ ਅਸਕਬਾਲ ਸਿੰਘ ਖੈਰਾ ਨੇ ਕੀ ਕਿਹਾ ਆਪਣੇ ਇਸ ਬਿਆਨ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਆਪਾਂ ਸਭ ਨੇ ਅੱਛੀ ਤਰ੍ਹਾਂ ਦੇਖ ਲਿਆ ਹੁਣ ਪਿਛਲੇ ਦਿਨਾਂ 'ਚ ਕਿ ਕਿਵੇਂ ਅਮਰੀਕਾ ਤੋਂ ਜਹਾਜ਼ ਪਰ ਪਰ ਕੇ ਸਾਡੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਦੀ ਤੋਹਫੀਨ ਕਰਕੇ ਬੇਇੱਜ਼ਤ ਕਰਕੇ ਹੱਥਕੜੀਆਂ ਲਾ ਕੇ ਪੈਰ ਜਕੜ ਕੇ ਪੱਗਾਂ ਉਤਾਰ ਕੇ ਉਹਨਾਂ ਨੂੰ ਪੰਜਾਬ ਵਾਪਸ ਭੇਜਿਆ ਜਾ ਰਿਹਾ ਡਿਪੋਰਟ ਕੀਤਾ ਜਾ ਰਿਹਾ ਔਰ ਇਕੱਲਾ ਅਮਰੀਕਾ ਨਹੀਂ ਡਿਪੋਰਟ ਕਰ ਰਿਹਾ ਆਪਣੇ ਜਿਹੜੇ ਪੰਜਾਬ ਦੇ ਨੌਜਵਾਨ ਜਾਣਾ ਚਾਹੁੰਦੇ ਸੀ ਉਹ ਤੇ ਕੈਨੇਡਾ ਦੇ ਵਿੱਚ ਵੀ ਓਪਰਚ्युनिटीਜ਼ ਜਿਹੜੀਆਂ ਨੇ ਉਹ ਤਕਰੀਬਨ ਤਕਰੀਬਨ ਬੰਦ ਹੋ ਚੁੱਕੀਆਂ ਨੇ ਕੈਨੇਡਾ ਨੇ ਵੀ ਜਿਹੜਾ ਸਟੱਡੀ ਵੀਜ਼ਾ ਬੰਦ ਕਰ ਦਿੱਤਾ ਵਰਕ ਪਰਮਿਟਸ ਵੀ ਬੰਦ ਕਾਫੀ پابੰਦੀਆਂ ਲਾਤੀਆਂ ਨੇ ਔਰ ਆ ਜਿਹੜੀ ਕਰੀ ਕੋਲ ਤੁਸੀਂ ਦੇਖੋਗੇ ਇੱਕ ਪ੍ਰੈਸ ਰਿਲੀਜ਼ ਆ ਇਹ ਆਸਟ੍ਰੇਲੀਆ ਦੇ ਇੱਕ ਸੈਨੇਟਰ ਦੀ ਆ ਤੁਸੀਂ ਪੜੋ ਕਿ ਅਸੀਂ ਵੀ 75000 ਇਲੀਗਲਸ ਨੂੰ ਡਿਪੋਰਟ ਕਰਨ ਜਾ ਰਹੇ ਹਾਂ ਇਹ 11 ਫ फेब्रुवारी ਦੀ ਉਹਨਾਂ ਦੀ ਪ੍ਰੈਸ ਰਿਲੀਜ਼ ਆ ਸੈਨੇਟਰ ਦਾ ਨਾਮ ਹੈਗਾ ਸੈਨੇਟਰ ਪੌਲਨ ਹੈਨਸਨ ਕੁਈਨਜ਼ਲੈਂਡ ਤੋਂ ਤਾਂ ਮਤਲਬ ਉਹਨੇ ਆਪਾਂ ਨੂੰ ਐ ਲੱਗਣ ਲੱਗ ਗਿਆ ਕਿ ਸਾਰੀ ਦੁਨੀਆ ਦੇ ਦਰਵਾਜ਼ੇ ਪੰਜਾਬ ਦੇ ਲੋਕਾਂ ਲਈ ਬੰਦ ਪਰ ਦੁੱਖ ਇੱਥੇ ਅਫਸੋਸ ਹੈ ਕਿ ਸਾਡੇ ਪੰਜਾਬ ਦੀ ਸਰਕਾਰ ਜਿਹੜਾ ਕਿ ਸਾਨੂੰ ਵੀ ਤੁਰੰਤ ਪੰਜਾਬ ਦੇ ਨੌਜਵਾਨਾਂ ਲਈ ਪੰਜਾਬ ਦੇ ਭਵਿੱਖ ਵਾਸਤੇ ਪੰਜਾਬ ਦੀ ਸਰਕਾਰੀ ਨੌਕਰੀਆਂ ਵਿੱਚ ਆਪਾਂ ਸਭ ਨੂੰ ਪ੍ਰਬੰਧ ਕਰਨਾ ਚਾਹੀਦਾ ਕਿ ਉਹ ਕੇਵਲ ਤੇ ਕੇਵਲ ਪ੍ਰਾਇਓਰਿਟੀ ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਮਿਲੇ ਔਰ ਉਹਦੇ ਵਾਸਤੇ ਮੈਂ ਇੱਕ ਪ੍ਰਾਈਵੇਟ ਮੈਂਬਰਸ ਬੈਲ ਪੇਸ਼ ਕੀਤਾ ਹੈ 2023 ਦਾ ਜਿਹੜਾ ਕੁਲਤਾਰ ਸੰਮਵਾਂ ਸਪੀਕਰ ਦੇ ਟੇਬਲ ਦੇ ਉੱਤੇ ਪਿਆ ਹੋਇਆ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਔਰ ਉਤਰਾਖੰਡ ਦੀ ਤਰਜ਼ ਤੇ ਰਾਜਸਥਾਨ ਤੇ ਗੁਜਰਾਤ ਦੀ ਤਰਜ਼ ਤੇ ਇਕਦਾ ਤੱਕ ਨੂੰ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਆਦਮੀ ਬਾਹਰੋਂ ਆਣ ਕੇ ਪੰਜਾਬ ਦੀ ਨਾ ਜ਼ਮੀਨ ਖਰੀਦ ਸਕੇ ਨਾ ਵੋਟਰ ਬਣ ਸਕੇ ਤੇ ਨਾ ਸਾਡੀ ਸਰਕਾਰੀਆਂ ਨੌਕਰੀ ਸਰਕਾਰੀ ਨੌਕਰੀਆਂ ਲੈ ਸਕੇ ਇਹ ਸਾਰੇ ਦੂਜੀ ਸਟੇਟਾਂ ਦੇ ਲਾ ਬਣਾਇਆ ਹੋਇਆ ਵਾ ਔਰ ਹੋ ਕੀ ਰਿਹਾ ਕਿ ਤੁਸੀਂ ਦੇਖਿਆ ਕਿ ਪੰਜਾਬ ਵਿੱਚ ਹੁਣ ਤਾਜ਼ੀਆਂ ਭਰਤੀਆਂ ਗੱਡੀਆਂ ਕਾਫੀ ਦੇਰ ਤੋਂ ਨੌਕਰੀਆਂ ਮਿਲਦੀਆਂ ਨੇ ਭਵੰਤਮਨ ਕਹਿ ਰਿਹਾ ਮੈਂ ਬਹੁਤ ਨੌਕਰੀਆਂ ਦੇ ਰਿਹਾ ਲੇਕਿਨ ਉਹ ਨੌਕਰੀਆਂ ਰਾਜਸਥਾਨ ਦਿੱਲੀ ਹਰਿਆਣਾ ਦੇ ਲੋਕ ਲੈ ਰਹੇ ਨੇ ਇਹ ਆਪਾਂ ਸਾਰਿਆਂ ਨੂੰ ਅਚੀ ਤਰ੍ਹਾਂ ਪਤਾ ਕਈ ਵਾਰ ਸੋਸ਼ਲ ਮੀਡੀਆ ਤੇ ਦੇਖ ਚੁੱਕੇ ਹਾਂ ਹੁਣ 1746 ਕਨਸਟੇਬਲ ਦੀ ਨੌکریاں ਨਮੀਆਂ ਕੱਡੀਆਂ ਨੇ ਚਲੋ ਸਮਝੋ ਕਿ ਇਹਨੇ ਆਲਮੋਸਟ 2000 ਘਰ ਵਿੱਚ ਨੌਕਰੀ ਮਿਲਣ ਦੀ ਉਮੀਦ ਹੈਗੀ ਆ ਪਰ ਇਸ ਪੰਜਾਬੀ ਇਸ ਨੌਕਰੀਆਂ ਵਿੱਚ ਪੰਜਾਬੀ ਦੀ ਬਾਦਸ਼ਾਹ ਦੀ ਪੰਜਾਬੀ ਦੇ ਜਿਹੜੇ ਅੰਕ ਹੋਣੇ ਚਾਹੀਦੇ ਨੇ ਜਿਹੜੇ ਮੈਰਿਟ ਵਾਸਤੇ ਨੰਬਰ ਹੋਣੇ ਚਾਹੀਦੇ ਨੇ ਉਹ ਸਿਰਫ ਕਿਤੇ ਇਹ ਸ਼ਰਤ ਨਹੀਂ ਗਈ ਕਿ ਪੰਜਾਬੀ ਡੋਮਸਾਈਲ ਹੋਣਾ ਚਾਹੀਦਾ ਯਾਨੀ ਕਿ ਪੰਜਾਬ ਦਾ ਜੰਪਰ ਹੋਣਾ ਚਾਹੀਦਾ ਪੰਜਾਬ ਚੋਂ 10ਵੀਂ ਜਾਂ ਪੰਜਾਬ ਪੰਜਾਬੀ ਪੰਜਾਬ ਦੇ ਸਰਕਾਰੀ ਸਕੂਲਾਂ ਚੋਂ ਜਾਂ ਪੰਜਾਬ ਚ ਰਹਿ ਕੇ ਉਸਨੇ 12ਵੀਂ ਪਾਸ ਕੀਤੀ ਉਹ ਇੱਕ ਇਥੇ ਕੋਈ ਸ਼ਰਤ ਸਾਨੂੰ ਨਜ਼ਰ ਨਹੀਂ ਆ ਰਹੀ ਆ ਮੇਰੇ ਕੋਲ ਹਿਮਾਚਲ ਪ੍ਰਦੇਸ਼ ਦਾ ਪਬਲਿਕ ਸਰਵਿਸ ਕਮਿਸ਼ਨ ਦਾ ਇੱਕ ਪ੍ਰਿੰਟ ਆਊਟ ਹੈ ਤੁਸੀਂ ਦੇਖ ਸਕਦੇ ਹੋ ਆ ਲੇਟਸਟ ਹੈਗਾ ਹਿਮਾਚਲ ਪ੍ਰਦੇਸ਼ ਦੀ ਪਬਲਿਕ ਸਰਵਿਸ ਕਮਿਸ਼ਨ ਇਹਨਾਂ ਨੇ ਕੈਟੇਗੋਰਿਕਲੀ ਜਿਹੜਾ ਇਹਨਾਂ ਦੀ ਸ਼ਰਤ ਰੱਖਿਆ ਇਹਨਾਂ ਨੇ ਕਿ ਕੈਂਡੀਡੇਟ ਸ਼ਲ ਬੀ ਅ ਲਿਜੀਬਲ ਫਾਰ ਅਪੋਇੰਟਮੈਂਟ ਇਫ ਸ਼ੀ অর ਹੀ ਹੈਜ਼ ਪਾਸਟ ਹਿਸ অর ਹਰ matriculation and 10 plus 2 from any school public institution situated in himachal pradesh provided that this condition shall not apply to bona fide himachali today utthon de himachali ne bona fide o da automatically le sakde naukri par je kisne sarkari naukri leni himachali te unnu himachal par de de school vichon 10vi te 12vi pass kitte honde eh punjab di sarkar kitthi shart nahi lag aur itthi bas nahi mere ko rajstan di bhi ek a sari ਕੁਝ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜਾ ਉਹਨਾਂ ਦਾ ਪਬਲਿਕ ਸਰਵਿਸ ਕਮਿਸ਼ਨ ਹੈ ਜਿਹਨੂੰ ਉਹ ਲੋਕ ਅ ਕਹਿੰਦੇ ਨੇ ਲੋਕ ਸੇਵਾ ਆਯੋਗ ਇਹਦੀਆਂ ਇਹਦੀਆਂ ਵੀ ਪ੍ਰੋਪਰ ਸ਼ਰਤਾਂ ਨੇ ਕਿ ਕੋਈ ਵੀ ਰਾਜਸਥਾਨ ਚ ਜਦ ਤੱਕ ਉਹ ਰਾਜਸਥਾਨ ਦੀ ਹਿੰਦੀ ਚ ਨਾ ਪੜਿਆ ਹੋਵੇ ਉਤੋਂ ਦੇ ਜਨਰਲ ਨੋਲੇਜ ਦੇ ਪੇਪਰ ਦਾ ਮੈਰਿਟ ਉਹਨਾਂ ਨੇ ਆਰਡਨੈਂਸ 50 ਨੰਬਰ ਰੱਖੇ ਨੇ ਇੱਦਾਂ ਹਿਮਾਚਲ ਨੇ ਬਹੁਤ ਦੇਖੇ ਸਾਡੇ ਪੰਜਾਬ ਦੀ ਸਰਕਾਰ ਨੇ ਢਿੱਲੀਆਂ ਜਿਹੀਆਂ ਸ਼ਰਤਾਂ ਰੱਖੀਆਂ ਔਰ ਦੁੱਖ ਦੀ ਗੱਲ ਹੈ ਕਿ ਸਾਡੀ ਆਪਣੀ ਜਿਹੜੀ ਭਾਸ਼ਾ ਵਿਭਾਗ ਆ ਉਹ ਕਹਿ ਰਹੀ ਐ ਨਾ ਉਹ ਕਿ ਸਰਕਾਰੀ ਨੌਕਰੀਆਂ ਵਿੱਚ ਪੰਜਾਬੀ ਜ਼ੁਬਾਨ ਨੂੰ ਕਾਈਂਡਲੀ ਪਲੀਜ਼ ਪ੍ਰਾਇੋਰਟੀ ਦਿੱਤੀ ਜਾਵੇ ਇਹ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਦਾ ਲੇਟਸ ਸਰਕੂਲਰ ਹੈਗਾ 6 ਮਈ 2014 ਦਾ ਪੰਜਾਬ ਦੀਆਂ ਨੌਕਰੀਆਂ ਲਈ ਲਈ ਪਰਖਾਂ ਵਿੱਚ ਪੰਜਾਬੀ ਭਾਸ਼ਾ ਮਤਲਬ ਉਹਨਾਂ ਨੇ ਲਿਖਿਆ ਕਿ ਜਿਆਦਾ ਤੋਂ ਜਿਆਦਾ ਤਰਜੀਹ ਜਿਹੜੀ ਆ ਮੈਰਿਟ ਬੇਸਡ ਵਿੱਚ ਪੰਜਾਬੀ ਜ਼ੁਬਾਨ ਨੂੰ ਦਿੱਤੀ ਜਾਵੇ ਔਰ ਇਹ ਸਾਰੇ ਡਾਕੂਮੈਂਟਸ ਤੁਸੀਂ ਮੇਰੇ ਖਿਆਲ ਆ ਕਿ ਅਜੀਪਾਲ ਸਿੰਘ ਬਰਾੜ ਨੇ ਬੜੇ ਅੱਛੇ ਐਕਟੀਵਿਸਟ ਨੇ ਸ਼ੰਗੂ ਬਾਰਡਰ ਦੇ ਉੱਤੇ ਦੀਪ ਸਿੱਧੂ ਦੇ ਨਾਲ ਵੀ ਉੱਥੇ ਹਾਜ਼ਰ ਸੀਗੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਬਲਕਿ ਮੈਂ ਡਾਕੂਮੈਂਟਸ ਤੋਂ ਉਹਨਾਂ ਤੋਂ ਲਏ ਨੇ ਉਹਨਾਂ ਨੇ ਕਾਫੀ ਡਿਟੇਲ ਵਿੱਚ ਸਮਝਾਇਆ ਕਿ ਕਿਵੇਂ ਰਾਜਸਥਾਨ ਸ਼ਰਤਾਂ ਲਾ ਰਿਹਾ ਆਪਣੀਆਂ ਨੌਕਰੀਆਂ ਸਰਕਾਰੀ ਸਿਕਿਉਰ ਕਰਨ ਲਈ ਕਿਵੇਂ ਹਿਮਾਚਲ ਪ੍ਰਦੇਸ਼ ਸ਼ਰਤਾਂ ਲਾ ਰਿਹਾ ਕਿ ਸਰਕਾਰੀ ਨੌਕਰੀ ਲੈਣ ਵਾਸਤੇ ਹਿਮਾਚਲੀ ਹੋਣਾ ਬਹੁਤ ਜ਼ਰੂਰੀ ਆ ਹਿਮਾਚਲ ਦੇ ਸਰਕਾਰੀ ਜਾਂ ਪ੍ਰਾਈਵੇਟ ਸਕੂਲ ਤੋਂ 10ਵੀਂ 12ਵੀਂ ਕੀਤੀ ਹੋਣੀ ਜ਼ਰੂਰੀ ਆ 50 ਨੰਬਰ ਕੱਲੇ ਹਿੰਦੀ ਦੀ ਜਨਰਲ ਨੌਲੇਜ ਦੇ ਪੇਪਰ ਦੇ ਰੱਖੇ ਗਏ ਮੈਰਿਟ ਵਿੱਚ ਸਾਡਾ ਪੰਜਾਬ ਦੀਆਂ ਢਿੱਲੀਆਂ ਸ਼ਰਤਾਂ ਨੇ ਤੇ ਉਹਦਾ ਨਤੀਜਾ ਇਹ ਹੋ ਰਿਹਾ ਕਿ ਸਾਡੀਆਂ ਨੌਕਰੀਆਂ ਜਿਹੜੀਆਂ ਨੇ ਉਹ ਜਿਹੜਾ ਮਰਜੀ ਅਪਲਾਈ ਕਰੂਗਾ ਉਹ ਹਿਮਾਚਲਾ ਕਰ ਲੈ ਦਿੱਲੀ ਦਾ ਕਰ ਲੈ ਰਾਜਸਥਾਨ ਦਾ ਕਰ ਲੈ ਹਰਿਆਣੇ ਦਾ ਕਰ ਲੈ ਉਹ ਨੌਕਰੀਆਂ ਉਹ ਲੈ ਜਾਣਗੇ ਪਹਿਲਾ ਪੀਐਸਪੀਸੀਲ ਦੀਆਂ ਨੌਕਰੀਆਂ ਜਿਹੜੀਆਂ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੇ ਕਲਰਕਾਂ ਦੀਆਂ ਨੌਕਰੀਆਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹ ਬਾਹਰਲੇ ਲੋਕੀ ਨੇ ਜਿਹੜੇ ਉਹ ਲੈ ਗਏ ਇਹ ਬਹੁਤ ਬਾਹ ਲੋਕਾਂ ਨੇ ਇਸ਼ੂ ਉਠਾਇਆ ਲੇਕਿਨ ਪੰਜਾਬ ਸਰਕਾਰ ਭਗਵਾਨ ਕਮਾਨ ਦੇ ਸਿਰ ਤੇ ਕੋਈ ਕਹਿੰਦੇ ਜੂ ਨਹੀਂ ਸਕੀ ਉਹ ਆਪਣੀ ਜਿਹੜਾ ਪੰਜਾਬੀ ਭਾਸ਼ਾ ਵਿਭਾਗ ਦਾ ਡਾਇਰੈਕਟਰ ਉਹ ਲਿਖ ਰਿਹਾ ਸਰਕਾਰ ਨੂੰ ਕਿਰਪਾ ਕਰਕੇ ਪੰਜਾਬੀ ਨੂੰ ਇਹਿਮਿਆ ਦਿਓ ਤਾਂ ਕਿ ਸਾਡੀਆਂ ਸਰਕਾਰੀ ਨੌਕਰੀਆਂ ਵਿੱਚ ਸਾਡੇ ਨੌਜਵਾਨਾਂ ਨੂੰ ਮਿਲ ਸਕਣ ਦੋਸਤੋ ਇੱਥੇ ਹੁਣ ਕਹਿਣਾ ਬਹੁਤ ਇੰਪੋਰਟੈਂਟ ਹੈ ਕਿ ਜਦ ਦੁਨੀਆ ਭਰ ਵਿੱਚ ਆਪਣੀ ਆਈਡੈਂਟੀਟੀ ਤੇ ਆਪਣੀ ਪਹਿਚਾਣ ਤੇ ਹੋਂਦ ਨੂੰ ਸਾਰੇ ਦੇਸ਼ ਸਿਕਿਉਰ ਕਰ ਰਹੇ ਨੇ ਅਮਰੀਕਾ ਨੇ ਤਾਂ ਖੈਰ ਇਹ ਇਲੈਕਸ਼ਨ ਇਸ਼ੂ ਬਣਾਇਆ ਸੀ ਟਰੰਪ ਨੇ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀਗਾ ਕਿ ਜਿੰਨੇ ਬਾਹਲੇ ਲੋਕ ਹੋਣਗੇ ਮੈਂ ਉਹਨਾਂ ਨੂੰ ਡਿਪੋਰਟ ਕਰੂੰਗਾ ਕਿਉਂਕਿ ਉੱਥੇ ਉੱਥੇ ਪ੍ਰੈਸ਼ਰ ਪੈ ਰਿਹਾ ਕਿ ਜਿਹੜੀਆਂ ਜੌਬਸ ਨੇ ਉਹ ਸਾਡੇ ਉੱਥੋਂ ਦੇ origignal ਬਿਸ਼ਨਦਿਆ ਨੂੰ ਮਿਲਣੀਆਂ ਚਾਹੀਆਂ ਇਸੇ ਤਰ੍ਹਾਂ ਕੈਨੇਡਾ ਨੇ ਕਰਤਾ ਪਹਿਲਾਂ ਆਸਟ੍ਰੇਲੀਆ ਦੀ ਤਾਂ ਇੰਪ੍ਰੈਸਲੀ ਦਿਖਾਤੀ ਭਾਰਤ ਵਿੱਚ ਵੀ ਹਿਮਾਚਲ ਪ੍ਰਦੇਸ਼ ਨੇ ਲੋ ਬਣਾਇਆ ਹੋਇਆ ਆਪਾਂ ਕੋਈ ਵੀ ਜਾ ਕੇ ਹਿਮਾਚਲ ਪ੍ਰਦੇਸ਼ ਵਿੱਚ 1 ਇੰਚ ਹਿਮਾਚਲ ਦੀ ਜਿਹੜੀ ਆਪਾਂ ਐਗਰੀਕਲਚਰ ਜ਼ਮੀਨ ਨਹੀਂ ਲੈ ਖਰੀਦ ਸਕਦੇ ਆਪਾਂ ਉੱਥੇ ਵੋਟਰ ਨਹੀਂ ਬਣ ਸਕਦੇ ਸਰਕਾਰੀ ਨੌਕਰੀ ਦਾ ਤਾਂ ਚਾਂਸ ਹੀ ਕੋਈ ਨਹੀਂਗਾ ਔਰ ਬੀਜੇਪੀ ਉਤਰਾਖੰਡ ਦਾ ਲੇਟੈਸਟ ਲਾਅ ਵਾ 2000 ਆ ਹੁਣੇ 24 ਦੇ ਵਿੱਚ ਉਹਨਾਂ ਨੇ ਵੀ ਬਿੱਲ ਪਾਸ ਕਰਤਾ ਇਸ ਤੋਂ ਪਹਿਲਾਂ ਗੁਜਰਾਤ ਗੁਜਰਾਤ ਦੇ ਦਾ ਇਥੋਂ ਤੱਕ ਕੀਤਾ ਹੋਇਆ ਕਿ ਸਾਡੇ ਪੰਜਾਬ ਦੇ ਜਿਹੜੇ ਕੱਚ ਦੇ ਇਲਾਕੇ ਵਿੱਚ 60 1960 ਦੇ ਦਹਾਕੇ ਦੇ ਦੇ ਕਿਸਾਨਗੇ ਸੀ ਉਹਨਾਂ ਦੀਆਂ ਜ਼ਮੀਨਾਂ ਦੀ ਮਲਕੀਅਤ ਕੈਨਸਲ ਕਰਕੇ ਉਹਨਾਂ ਨੂੰ ਤੋਰਤਾ ਘਰਾਂ ਉਹਨਾਂ ਦਾ ਕੇਸ ਸੁਪਰੀਮ ਕੋਰਟ ਵਿੱਚ ਪੈਂਡਿੰਗ ਆ ਰਾਜਸਥਾਨ ਦੇ ਵਿੱਚ ਬੜਾ ਕੈਟੈਗੋਰਿਕਲ ਲਾਅ ਆ ਕਿ ਕੋਈ ਵੀ ਵਾਰੋਂ ਨਹੀਂ ਆ ਸਕਦਾ ਤੇ ਪੰਜਾਬ ਦੇ ਸਿਆਸਤਦਾਨਾਂ ਨੂੰ ਤੇ 100 16 ਬਾਕੀ ਐਮਐਲਏ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਦ ਲਈ ਡਰਦੇ ਹੋ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਕੁਤਾਰ ਸਿੰਘ ਸਦਵਾ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਸ ਨੂੰ ਟੇਬਲ ਕਿਉਂ ਨਹੀਂ ਕਰ ਰਹੇ ਤੁਸੀਂ 2023 ਜਨਵਰੀ ਤੋਂ ਆਪਣੇ ਦਫ਼ਤਰ ਵਿੱਚ ਫਾਈਲਾਂ ਥੱਲੇ ਦਬਾ ਕੇ ਰੱਖਿਆ ਹੋਇਆ ਹੈ ਔਰ ਊਲ ਜਰੂਰ ਦਿਲੀਲਾ ਦੇ ਕੇ ਮੈਨੂੰ ਤੁਸੀਂ ਉਹ ਡਿਲੇ ਕਰ ਰਹੇ ਹੋ ਉਸ ਬਿੱਲ ਨੂੰ ਭਗਵਾਨ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਆਪਣੇ ਪੰਜਾਬ ਦਾ ਤੁਹਾਨੂੰ ਕੋਈ ਫਿਕਰ ਨਹੀਂ ਹੈ ਮੈਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਹੱਥ ਜੋੜੇ ਤੁਹਾਡੇ ਸਾਹਮਣੇ ਇਸ ਮੁੱਦੇ ਨੂੰ ਪਹਿਲਾਂ ਅਚੀ ਤਰ੍ਹਾਂ ਸਮਝੋ ਕੁਝ ਲੋਕ ਕਹਿ ਦਿੰਦੇ ਨੇ ਜੀ ਕਿ ਸਾਡੇ ਬੱਚੇ ਵੀ ਅਮਰੀਕਾ ਕੈਨੇਡਾ ਜਾ ਰਹੇ ਨਹੀਂ ਮੈਂ ਪੁੱਛਣਾ ਚਾਹੁੰਨਾ ਕਿ ਅਮਰੀਕਾ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਬਿਨਾ ਕਾਨੂੰਨ ਜਾਂ ਸ਼ਰਤਾ ਪੂਰੀਆਂ ਕੀਤੀਆਂ ਕੀਤੀਆਂ ਕਿ ਸਾਡੇ ਬੱਚਾ ਨੂੰ ਉੱਥੇ ਰਹਿਣ ਦਿੰਦੇ ਨੇ ਉੱਥੇ ਨੌਕਰੀਆਂ ਲੈਣ ਦਿੰਦੇ ਨੇ ਉੱਥੇ ਕੰਮ ਕਰਨ ਦਿੰਦੇ ਨੇ ਕਿਤੇ ਵੀ ਨਹੀਂ ਕਰਨ ਦਿੰਦੇ ਸਾਡੇ ਦੇਸ਼ ਦੀਆਂ ਹੋਰ ਬਹੁਤ ਸਾਰੀਆਂ ਸਟੇਟਸ ਇੱਥੇ ਤੁਹਾਨੂੰ ਰੋਕਦੀਆਂ ਨੇ ਕਿ ਤੁਸੀਂ ਸਾਡੀ ਸਟੇਟ ਵਿੱਚ ਜਾਣ ਕੇ ਪਰਮਨੈਂਟ ਰੈਜ਼ਿਡੈਂਸੀ ਨਹੀਂ ਬਣ ਸਕਦੇ ਔਰ ਜਿਹੜੇ ਅਮਰੀਕਾ ਕੈਨੇਡਾ ਤੇ ਆਸਟ੍ਰੇਲੀਆ ਵਰਗੇ ਦੇਸ਼ ਨੇ ਉਹਨਾਂ ਦੀ オリジナル ਆਬਾਦੀ ਉੱਥੇ ਹੀ ਆ ਉਹਨਾਂ ਦੇ ਰਕਬੇ ਇੰਨੇ ਜ਼ਿਆਦਾ ਵੱਡੇ ਨੇ ਕਿ ਉਹਨਾਂ ਨੂੰ ਵਰਕ ਫੋਰਸ ਚਾਹੀਦੀ ਆ ਉਹਨਾਂ ਨੂੰ ਹਿਊਮਨ ਰਿਸੋਰਸ ਚਾਹੀਦਾ ਸਾਡਾ ਹਿਊਮਨ ਰਿਸੋਰਸ ਪੜ੍ਹਿਆ ਲਿਖਿਆ ਪੜਾ ਕੇ ਅਸੀਂ ਵੀ 22 ਸਾਲ ਦਾ ਕਰਕੇ ਲੱਖਾਂ ਰੁਪਏ ਪੰਜਾਬ ਸਰਕਾਰ ਉਹਦੇ ਤੇ ਖਰਚ ਕੇ ਤੇ ਉਹਨਾਂ ਨੂੰ ਏਜੰਟਾਂ ਦੇ ਰਾਹੀਂ ਅਸੀਂ ਬਾਹਰ ਵੇਚਦੇ ਆਂ ਔਰ ਤੁਸੀਂ ਉਹ ਰਿਪੋਰਟ ਪੜ੍ਹ ਲਈ ਕਿ ਕੈਨੇਡਾ ਨੇ ਕੱਲੇ ਪਿਛਲੇ 1 ਸਾਲ ਵਿੱਚ ਜਿਵੇਂ ਉਹਨੂੰ ਜੇ ਆਪਾਂ ਬਿਲੀਅਨਸ ਆਫ ਡਾਲਰਸ ਵਿੱਚ ਗੱਲ ਕਰੀਏ ਤਾਂ ਪੈਸਾ ਜਦ ਮੈਂ ਕੈਲਕੂਲੇਟ ਕੀਤਾ 25000 ਕਰੋੜ ਰੁਪਏ ਇਕੱਲਾ ਪੜਾਈ ਦੇ ਵਾਸਤੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਕੈਨੇਡਾਸ ਕੈਨੇਡਾ ਸਰਕਾਰ ਨੂੰ ਪਿਛਲੇ 1 ਸਾਲ ਵਿੱਚ ਦਿੱਤਾ ਹੋ। ਜਸਟ ਇਮੇਜਿਨ ਕਿੰਨੀ ਸਾਡੀ ਨਾਲੇ ਤਾਂ ਪੜਿਆ ਲਿਖਿਆ ਨੌਜਵਾਨ ਚਲੇ ਗਿਆ ਪੜਿਆ ਪਲਾ ਤੇ ਨਾਲੇ ਸਾਡਾ 25000 ਕਰੋੜ ਰੁਪਏ ਦੂਜੇ ਦੇਸ਼ ਨੂੰ ਚਲੇ ਗਿਆ। ਤੋਂ ਮੈਂ ਆਪਣੇ ਸਿਆਸਤਦਾਨਾਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਇਸ ਲਾ ਨੂੰ ਸਪੋਰਟ ਕਰੋ। ਮੈਂ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਜਦ ਬਾਕੀ ਸਾਰੇ ਦੇਸ਼ ਤੇ ਬਾਕੀ ਸਾਰੇ ਸੂਬੇ ਭਾਰਤ ਵਿੱਚ ਬਣਾ ਰਹੇ ਨੇ ਤੇ ਸਭ ਕਿਹੜੀ ਗੱਲ ਤੋਂ ਸੰਗ ਆ ਰਹੀ ਹੈ ਕੁਝ ਲੋਕ ਕਹਿੰਦੇ ਜੀ ਸਾਡਾ ਦੇਸ਼ ਵੀ ਇੱਕ ਹੈ ਜਿਸ ਕਿਦਾਂ ਰੋਕ ਸਕਦੇ ਤੇ ਫਿਰ ਆ ਹਿਮਾਚਲ ਚ ਵੀ ਇਹ ਕਾਨੂੰਨ ਹਟਾਓ ਫਿਰ ਗੁਜਰਾਤ ਵਿੱਚੋਂ ਪ੍ਰਾਈਮ ਮਿਸਟਰ ਦੀ ਸਟੇਟ ਚੋਂ ਕਾਨੂੰਨ ਹਟਾ ਦਿਓ ਉਤਰਾਖੰਡ ਚੋਂ ਵੀ ਹਟਾ ਦਿਓ ਰਾਜਸਥਾਨ ਤੋਂ ਵੀ ਹਟਾ ਦਿਓ ਤੂੰ ਦੂਜੀਆਂ ਸਟੇਟ ਚੋਂ ਵੀ ਹਟਾ ਦਿਓ ਮੈਂ ਵੀ ਆਪਣਾ ਜਿਹੜਾ ਪ੍ਰਾਈਵੇਟ ਮੈਂਬਰ ਮੈਂ ਇਹ ਵਾਪਸ ਲੈ ਲੂੰਗਾ ਕੋਈ ਦਲੀਲ ਤਿਆਰ ਕੋਈ ਜਾਇਜ਼ ਹੋਣੀ ਚਾਹੀਦੀ ਨਾ ਜਿਹਦੇ ਜਿਹਦੇ ਹਿਸਾਬ ਦੇ ਨਾਲ ਆਪਾਂ ਆਪਣੇ ਬੱਚਿਆਂ ਦੀ ਜਿਹੜੀ ਹੈ ਗਿਆ ਭੁ ਵਿਖ ਨੂੰ ਬਚਾ ਸਕੀਏ ਇਕੱਲਾ ਭੁ ਵਿਖ ਨਹੀਂ ਸਾਡੀ ਤਾਂ ਭਾਸ਼ਾ ਵੀ ਖਤਰੇ ਚਾ ਸਾਡਾ ਸਾਡੀ ਹੋਂਦ ਖਤਰੇ ਚਾ ਕਿਉਂਕਿ ਆਪਾਂ ਤਾਂ 3 ਕਰੋੜ ਆ ਸਿਰਫ ਪੰਜਾਬ ਦੇ ਵਿੱਚ 3 ਕਰੋੜ ਚੋਂ ਪਿਛਲੇ ਕੁਝ ਸਹਾਕਿਆਂ ਤੋਂ ਮੇਰੇ ਅਨੁਸਾਰ ਘੱਟੋ ਘੱਟ 80 ਲੱਖ ਪੰਜਾਬੀ ਬਾਹਰ ਵਿਦੇਸ਼ਾਂ ਵਿੱਚ ਜਾ ਚੁੱਕਾ 12-13 ਲੱਖ ਤਾਂ ਇਕੱਲਾ ਕੈਨੇਡਾ ਚ ਰਜਿਸਟਰਡ ਆ ਅਮਰੀਕਾ ਚ ਨੇ ਸਾਰੇ ਯੂਰਪ ਚ ਨੇ ਆਸਟ੍ਰੇਲੀਆ ਤੇ ਨਿਊਜ਼ੀਲੈਂਡਸ ਨੇ ਮਿਡਲ ਈਸਟ ਦੇ ਵਿੱਚ ਨੇ ਤਾਂ ਜੇ 80 ਲੱਖ ਸਾਡਾ ਬਾਹਰ ਚਲੇ ਗਿਆ ਤੇ ਉਹਦੀ ਜਗ੍ਹਾ ਤੇ ਇਥੇ 50 ਗੈਰ ਪੰਜਾਬੀ ਪਤਾ ਨਹੀਂ ਕਿੰਨੀ ਵੱਡੀ ਤعداد ਵਿੱਚ ਪੰਜਾਬ ਚ ਆ ਗਏ ਅਨ ਰਜਿਸਟਰਡ ਨੇ ਪਤਾ ਹੀ ਕਿਉਂ ਨਹੀਂ ਕਿ ਕੌਣ ਕਿੱਥੇ ਬੈਠਾ ਹੋਆ ਧੜਾ ਧੜ ਬੋਟਾਂ ਬਣ ਰੀਆਂ ਨੇ ਉਹਨਾਂ ਦੇ ਆਧਾਰ ਕਾਰਡ ਬਣ ਰਹੇ ਨੇ ਪੰਜਾਬ ਦੇ ਵਿੱਚ ਅਗਰ ਕੋਈ ਕ੍ਰਾਈਮ ਕਰਕੇ ਕਿਤੇ ਚਲੇ ਜਵੇ ਆਪਣੇ ਪਿੰਡ ਵਾਪਸ ਬਾਹਰ ਦੂਰ ਯੂਪੀ ਬਿਹਾਰ ਵਿੱਚ ਕੌਣ ਖੜ ਕੇ ਲੈ ਕੇ ਆਵੇਗਾ ਸੋ ਇਹ ਲਾਅ ਅੱਜ ਦੇ ਨਜ਼ਰੀਏ ਵਿੱਚ ਕਿਉਂਕਿ ਇਹ ਜਿਹੜਾ ਹੁਣ ਰਿਪੋਰਟ ਕੀਤੇ ਜਾ ਰਹੇ ਨੌਜਵਾਨ ਇਹਦੇ ਚ ਹੁਣ ਵੀ ਹੋਰ ਵੀ ਜ਼ਿਆਦਾ ਇੰਪੋਰਟੈਂਟ ਵਾਈਟਲ ਹੋ ਗਿਆ ਕਿ ਅਸੀਂ ਇੱਕ ਲਾਅ ਇੰਟਰਡਿਊਸ ਕਰੀਏ ਜਿਹਦੇ ਜਿਹਦੇ ਹਿਸਾਬ ਦੇ ਨਾਲ ਕੋਈ ਵੀ ਬਾਹਰੋਂ ਆਣ ਕੇ ਫਿਨਾਂਸ਼ਟਾ ਪੂਰੀਆਂ ਕੀਤੀ ਇੱਥੇ ਵਸਣਾ ਸਕੇ ਮੈਨੂੰ ਕੋਈ ਇਤਰਾਜ਼ ਨਿਗਾਹ ਜੇ ਕਿਸੇ ਨੇ ਆਉਣਾ ਉਹ ਸ਼ਰਤਾਂ ਪੂਰੀਆਂ ਕਰਕੇ ਜੀ ਸਾਡਕੇ ਕੰਮ ਵੀ ਕਰਨ ভোটার ਵੀ ਬਣਨ ਔਰ ਮੈਂ ਕੁਛ ਆਪਣੇ ਵੀਰਾਨ ਕਹਿਣਾ ਚਾਹੁੰਦਾ ਕਿ ਇਹ ਲੜਾਈ ਕੋਈ ਭਈਆ ਭਈਆ ਦੇ ਉਲਟ ਨਹੀਂ ਗਈ ਮੈਂ ਕਦੀ ਭਈਆ ਸ਼ਬਦ ਨਹੀਂ ਵਰਤਿਆ ਕੁਛ ਇਥੋਂ ਦੇ ਪੰਜਾਬ ਦੇ ਐਕਟਿਵਿਸਟ ਨੇ ਚੰਗੇ ਆਦਮੀ ਨੇ ਆਪਣੇ ਆਪ ਨਾਲੋਂ ਆਪਣੇ ਵੱਲੋਂ ਚੰਗੀ ਗੱਲ ਹੀ ਕਹਿਣਾ ਚਾਹੁੰਦੇ ਨੇ ਲੇਕਿਨ ਉਹ ਰਫ ਜ਼ੁਬਾਨ ਚ ਆਣ ਕੇ ਤੇ ਫਿਰ بڑا ਮੌਕਾ ਮਿਲ ਜਾਂਦਾ ਸਾਰੇ ਦੇਸ਼ ਦੀਆਂ ਬਾਕੀ ਪਾਰਟੀਆਂ ਨੂੰ ਤੇ ਬਾਕੀ ਸੂਬਿਆਂ ਦੇ ਲੋਕਾਂ ਨੂੰ ਕਿ ਇਹ ਤਾਂ ਸਾਡੇ ਲੋਕਾਂ ਨੂੰ ਜੀ ਧੱਕੇ ਨਾਲ ਜ਼ਲੀਲ ਕਰ ਰਹੇ ਨੇ ਉਹਨਾਂ ਦੀ ਧੋਨੀਆਂ ਕਰਦੇ ਨੇ ਉਹਨੂੰ ਕੱਢਦੇ ਨੇ ਭਈਆ ਸ਼ਬਦ ਨਹੀਂ ਮੈਂ ਵਰਤਦਾ ਮੈਂ ਕਹਿਣਾ ਕਿ ਗੈਰ ਪੰਜਾਬੀ ਚਾਹੇ ਕਿਸੇ ਸਟੇਟ ਦਾ ਬੰਦਾ ਆ ਆ ਰਿਹਾ ਪੰਜਾਬ ਅਗਰ ਉਹ ਸਾਡੇ ਕਾਨੂੰਨੀਆ ਸ਼ਰਤਾਂ ਪੂਰੀਆਂ ਕਰੇ ਉਹ ਜੀ ਸੱਚ ਕੇ ਇੱਥੇ ਰਵੇ ਵੋਟਰ ਬਣੇ ਤੇ ਬਿਨਾਂ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕੀਤਾ ਉਹਨਾਂ ਨੂੰ ਇੱਥੇ ਆਗਿਆ ਨਹੀਂ ਦੇਣੀ ਚਾਹੀਦੀ ਇਹ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾਸ ਕਰੀਆਂ ਉਹਨਾਂ ਨੂੰ ਲੋੜ ਨਹੀਂ ਹੈ ਕੋਈ ਪੰਜਾਬ ਦੀ ਵਿਧਾਨ ਸਭਾ ਕੰਪੀਟੈਂਟ ਅਥਾਰਟੀ ਆ ਇਹ ਸਭ ਤੋਂ ਇੰਪੋਰਟੈਂਟ ਪਲੈਟਫਾਰਮ ਹੈ ਜਿੱਥੇ ਅਸੀਂ ਕਾਨੂੰਨ ਬਣਾਉਂਦੇ ਆ ਸਾਨੂੰ ਵਿਧਾਨਕਾਰ ਕਿਹਾ ਜਾਂਦਾ ਵਾ ਕਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਲਾਅ ਨੂੰ ਇੰਟਰੋਡਿਊਸ ਨਹੀਂ ਕਰਦੀ ਮੇਰੀ ਇੱਕ ਹੋਰ ਸਜਾਵ ਆ ਸਪੀਕਰ ਜੀ ਭਗਵੰਤ ਮਾਨ ਨੂੰ ਤੁਸੀਂ ਇਹ ਬਿਲ ਇੰਟਰੋਡਿਊਸ ਕਰ ਦਿਓ ਆ ਸੈਸ਼ਨ ਆ ਰਿਹਾ 24 25 ਦਾ ਤੁਸੀਂ ਇਹ ਬਿਲ ਇੰਟਰੋਡਿਊਸ ਕਰ ਦਿਓ ਇਹਦੇ ਤੇ ਬਹਿਸ ਕਰਾ ਦਿਓ 117 ਮੈਂਬਰਸ ਆਪਣਾ ਆਪਣਾ ਪੱਖ ਰੱਖ ਦੇਣ ਵੋਟਾਂ ਪਵਾ ਦਿਓ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਦੇ ਨਾਲ ਕੌਣ ਖੜਦਾ ਵਾ ਤੇ ਪੰਜਾਬ ਦੇ ਉਲਟ ਕੌਣ ਖੜਦਾ ਬੰਦਾ ਇਹ ਜਾਨਣਾ ਪੰਜਾਬ ਦੇ ਲੋਕਾਂ ਲਈ ਬਹੁਤ ਜ਼ਰੂਰੀ ਆ ਮੇਰੀ ਹਮਦਰਦੀ ਆ ਡਿਪੋਰਟ ਹੋਏ ਨੌਜਵਾਨਾਂ ਨਾਲ ਪੱਛੀਆਂ ਨਾਲ ਔਰਤਾਂ ਨਾਲ ਲੜਕੀਆਂ ਨਾਲ ਪਤਾ ਨਹੀਂ ਹੋਰ ਕਿੰਨੇ ਜਹਾਜ਼ ਆਉਂਦੇ ਨੇ ਤੇ ਭਗਵਾਨਪਰਮਾਣੂ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਬਹੁਤ ਸ਼ੋਰ ਮਚਾਇਆ ਹੋਇਆ ਕਿ ਇੰਨੀ 50000 ਨੌਕਰੀ ਦੇ ਦਿੱਤੀ 40000 ਨੌਕਰੀ ਦੇ ਦਿੱਤੀ ਤੇ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਸਾਡੇ ਨੌਜਵਾਨ ਮੇਰੇ ਆਪਣੇ ਹਲਕੇ ਦੇ ਬਾਗੜੀਆਂ ਪਿੰਚ ਵਿੱਚ ਮ ਗਿਆ ਉਹ ਬਚਾਰੇ ਡੈਰੀ ਵੀ ਨਹੀਂ ਗਏ ਨੇ ਉਹ ਮੈਨੂੰ ਮਿਲਣ ਹੀ ਨਹੀਂ ਆ ਸਕੇ ਜਾਂ ਤਾਂ ਏਜੰਟਾਂ ਤੋਂ ਡਰ ਗਏ ਨੇ ਜਾਂ ਸਰਕਾਰ ਨੇ ਡਰਾ ਦਿੱਤੇ ਨੇ ਮੈਂ ਇੱਕ ਦਿਨ ਪਤਾ ਹਸਪਤਲ ਗਿਆ ਉਹ ਵੀ ਵਿਚਾਰੇ ਡਰਦੇ ਬੋਲਦੇ ਨਹੀਂ ਸੀਗੇ ਬਹੁਤ ਸਾਰੇ ਹੋਰ ਪਿੰਡਾਂ ਦੇ ਉਹ ਮੈਨੂੰ ਤਿਆਰ ਨਹੀਂ ਗਏ ਤਾਂ ਪਗੰਪਾਨ ਨੂੰ ਮੇਰੀ ਬੇਨਤੀ ਆ ਕਿ ਜੇ ਤੂੰ ਵਾਕਈ ਕਹਿਣਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ ਆ ਇਹ ਰਿਵਰਸ ਮਾਈਗ੍ਰੇਸ਼ਨ ਦਾ ਬਹੁਤ ਨੈਗੇਟਿਵ ਟ੍ਰੈਂਡ ਵਿੱਚ ਹੋਈ ਆ ਸਾਡੀ ਮਤਲਬ ਬੇਇੱਜ਼ਤੀ ਕਰਕੇ ਪੱਗਾਂ ਲਾ ਕੇ ਉੱਥੋਂ ਕੱਢਿਆ ਜਾ ਰਿਹਾ ਪਰ ਜੇ ਕੱਢ ਹੀ ਦਿੱਤਾ ਉਹਨਾਂ ਨੇ ਤੇ ਤੁਸੀਂ ਬਾਕੀ ਸਾਰੀਆਂ ਗੰਪਾਨ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਹਿਲਾਂ ਸਰਕਾਰੀ ਨੌਕਰੀਆਂ ਇਹਨਾਂ ਨੂੰ ਦਿਓ ਜਿੰਨੇ ਰਿ 60 70 ਜਾਂ 100 ਬੰਦਾ ਆਇਆ ਹੋਵੇਗਾ ਆਉਣ ਵਾਲੇ ਦਿਨਾਂ ਚ ਹੋਰ ਵੀ ਜ਼ਿਆਦਾ ਆ ਦੇ ਪਰ ਤੁਸੀਂ ਜੇ 50000 ਨੌਕਰੀ ਦੇ ਸਕਦੇ ਜੇ ਚ ਬਹੁਤ ਸਾਰੇ ਬਾਹਲੇ ਚੁੱਗਾਂ ਜਲੇ ਇਹ ਤਾਂ ਕਨਫਰਮਡ ਸਾਡੇ ਆਪਣੇ ਨੇ ਜਿਹੜਾ ਜਿੰਨਾ ਪੜਿਆ ਹੋਆ ਜੇ ਕੋਈ 10ਵੀਂ ਪੜਿਆ ਉਸ ਸਾਡੀ ਨੌਕਰੀ ਦੇ ਦੇ ਜੋ ਕੋਈ ਬੀਏ ਪੜਿਆ ਉਸ ਸਾਡੀ ਨੌਕਰੀ ਦੇ ਦੇ ਜੋ ਕੋਈ ਪੋਸਟ ਗ੍ਰੈਜੂਏਟ ਆ ਤਾਂ ਉਹਦੇ ਚ ਇੱਕ ਮੈਦਾਨ ਸਭਾ ਚ ਲੋ ਪਾਸ ਕਰਕੇ ਇਹਨਾਂ ਦਾ ਇੱਕ ਛੋਟਾ ਰਿਜ਼ਰਵੇਸ਼ਨ ਕੋਟਾ ਪਰ ਰੱਖ ਸਕਦੇ ਆ ਇਹਨਾਂ ਲੋਕਾਂ ਨੂੰ ਨੌਕਰੀ ਦਿੱਤੀ ਜਾਵੇ ਪਰ ਸਭ ਤੋਂ ਇੰਪੋਰਟੈਂਟ ਦੂਰੰਦੇਸ਼ੀ ਦੀ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਆਪਣੀ ਡੈਮੋਗ੍ਰਾਫੀ ਨੂੰ ਬਚਾਉਣਾ ਆਪਣੀ ਜ਼ੁਬਾਨ ਨੂੰ ਜੇ ਬਚਾਉਣਾ ਆਪਣੀ ਪਹਿਚਾਨ ਨੂੰ ਜੇ ਬਚਾਉਣਾ ਆਪਣੀ ਪੱਗ ਨੂੰ ਜੇ ਬਚਾਉਣਾ ਤੇ ਆਪਾਂ ਨੂੰ ਪੰਜਾਬ ਵਿਧਾਨ ਸਭਾ ਵਿੱਚ ਇਹ ਬਿੱਲ ਲਾਜ਼ਮੀ ਇੰਟਰੋਡਿਊਸ ਕਰਕੇ ਲਾਅ ਬਣਾਉਣਾ ਪਵੇਗਾ ਜਿਵੇਂ ਹਿਮਾਚਲ ਨੇ ਬਣਾਇਆ ਜਿਵੇਂ ਉੱਤਰਾਖੰਡ ਨੇ ਬਣਾਇਆ ਤਾਂ ਕਿ ਕੋਈ ਵੀ ਬਾਹਰੋਂ ਆਣ ਕੇ ਰੈਂਡਮਲੀ ਪੰਜਾਬ ਦੇ ਵਿੱਚ ਪ੍ਰਾਪਰਟੀ ਨਾਲ ਲੈ ਸਕੇ ਸਰਕਾਰੀ ਨੌਕਰੀਆਂ ਨਾਲ ਲੈ ਸਕੇ ਔਰ ਇਥੋਂ ਦਾ ਵੋਟਰ ਨਾ ਬਣ ਸਕੇ ਅਗਰ ਤੁਹਾਨੂੰ ਮੇਰੀਆਂ ਗੱਲਾਂ ਜੈਨੂਇਨ ਤੇ ਠੀਕ ਲੱਗੀਆਂ ਔਰ ਪੰਜਾਬ ਦੇ ਹਿੱਤ ਵਿੱਚ ਲੱਗੀਆਂ ਨੇ ਤਾਂ ਫਿਰ ਮੇਰੀ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਰ ਕੰਗਦੀ ਤੇ ਪਾਤਾ ਕਰਦੀ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ